ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੀ ਹੋਵੋਗੇ। Mankirt Aulakh ਨੇ ਖਾਧੀ ਫੀਮ, ਟੈਟ ਹੋਇਆ ਨਸ਼ੇ ਨਾਲ ਪੂਰਾ, ਭੁੱਕੀ ਖਾ ਕੇ, ਚਿੱਟਾ ਪੀ ਕੇ, ਪਤਾ ਹੀ ਨਹੀਂ ਲੱਗ ਰਿਹਾ ਉਹਨੂੰ ਕੀ ਕਰਨਾ ਕੀ ਨਹੀਂ ਕਰਨਾ। ਨਸ਼ੇ 'ਚ ਵੰਡੀ ਜਾਂਦਾ ਲੋਕਾਂ ਨੂੰ ਪੈਸੇ। ਯਾਰ ਇਦਾਂ ਦੇ ਮੈਂ ਕਮੈਂਟ ਪੜ੍ਹਦਾ ਨਾ, ਸੱਚੀ ਦਿਲ ਕਾਲਜਾ ਫਟਦਾ ਯਾਰ। ਉਹ ਬੰਦਾ ਆਪਣਾ ਸਾਰਾ ਕੁਝ ਵਾਰ ਰਿਹਾ, ਉਹ ਇੰਟਰਵਿਊਆਂ 'ਚ ਕਹਿ ਰਿਹਾ ਕਿ ਮੈਂ ਖੜਾ, ਜਿੰਨੀ ਦੇਰ ਪੰਜਾਬ ਆਪਣਾ ਪੈਰਾਂ ਸਿਰ ਨਹੀਂ ਹੁੰਦਾ ਮੈਂ ਨਹੀਂ ਹਿਲਦਾ ਇੱਥੋਂ, ਤੇ ਤੁਸੀਂ ਇਦਾਂ ਦੇ ਕਮੈਂਟ ਕਰ ਰਹੇ ਆ। ਯਾਰ ਇਹ ਕਿਹੜੇ ਲੋਕ ਆ ਜਿਹੜੇ ਇਦਾਂ ਦੇ ਕਮੈਂਟ ਕਰਦੇ ਆ? ਸ਼ਰਮ ਕਰੋ ਯਾਰ ਕੁਛ। ਇੱਕ ਬੰਦਾ ਆਪਣਾ ਸਾਰਾ ਕੁਝ ਛੱਡ ਕੇ, ਆਪਣੀ ਲਗਜ਼ਰੀ ਲਾਈਫ ਛੱਡ ਕੇ ਚਿੱਕੜ ਦੇ ਵਿੱਚ ਫਿਰ ਰਿਹਾ, ਪਾਣੀ ਦੇ ਵਿੱਚ ਉਤਰਿਆ ਹੋਇਆ, ਤੁਹਾਡੇ ਘਰਾਂ ਦੇ ਜਾ ਜਾ ਕੇ ਹਾਲਾਤ ਦੇਖ ਦੇਖ ਕੇ ਰੋਣਾ ਆਉਂਦਾ। ਬੰਦਾ ਇੰਨਾ ਇਮੋਸ਼ਨਲ ਹੋ ਕੇ ਪੈਸੇ ਵੰਡ ਰਿਹਾ, ਆਪਣੇ ਨਾਲ ਦੇ ਨਾਲ ਲੜ ਲੜ ਕੇ, ਜੇ ਮੈਂ 50 ਮੰਗਦਾ ਤਾਂ ਮੈਨੂੰ 50 ਦਿਓ, 20 ਨਾ ਦਿਓ, ਮੇਰਾ ਫੁੱਦੂ ਨਾ ਬਣਾਓ, ਏਦਾਂ ਲੜ ਲੜ ਕੇ ਲੋਕਾਂ ਨੂੰ ਪੈਸੇ ਦੇ ਰਿਹਾ। ਤੇ ਤੁਸੀਂ ਉਹਦੇ ਥੱਲੇ ਕਮੈਂਟ ਕੀ ਕਰਦੇ ਆ ਕਿ Mankirt Aulakh ਨੇ ਜੀ ਨਸ਼ਾ ਜ਼ਿਆਦਾ ਕੀਤਾ, ਫੀਮ ਜ਼ਿਆਦਾ ਖਾਧੀ ਆ। ਯਾਰ ਇਹ ਉਹ ਲੋਕ ਆ ਜਿਨ੍ਹਾਂ ਕੋਲ ਸਾਰਾ ਕੁਝ ਦਿੱਤਾ ਰੱਬ ਨੇ, ਪਰ ਉਹਨਾਂ ਨੂੰ ਕਦਰ ਨਹੀਂ ਹੈਗੀ, ਔਰ ਉਹਨਾਂ ਦਾ ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਹੋਇਆ, ਤੇ ਉਹ ਜਲ ਰਹੇ ਆ ਹੁਣ ਕਿ ਇਹ ਪੈਸੇ ਉਹਨਾਂ ਨੂੰ ਕਿਉਂ ਮਿਲਦੇ ਆ। ਉਹ ਸ਼ਰਮ ਕਰੋ ਯਾਰ, ਉਹਨਾਂ ਦਾ ਸਾਰਾ ਘਰ ਢਹਿ ਗਏ ਉਹਨਾਂ ਦੇ। ਉਹਨਾਂ ਨੂੰ ਪੁੱਛ ਕੇ ਦੇਖੋ ਜਾਂ ਉਹਨਾਂ ਦੇ ਲੱਕ ਗਰਦਨ ਗਰਦਨ ਤੱਕ ਪਾਣੀ ਸੀ, ਕੀ ਹੁੰਦਾ ਸੀ। ਉਹਨਾਂ ਨੂੰ ਇਹ ਸੀ ਕਿ ਅਸੀਂ ਅੱਜ ਬਚਦੇ ਨਹੀਂ ਹੈਗੇ, ਨਾ ਘਰ ਛੱਡ ਕੇ ਜਾਣ ਜੋਗੇ ਸੀ, ਨਾ ਕੋਠਿਆਂ ਦੇ ਉੱਪਰ ਚੜ੍ਹਨ ਜੋਗੇ ਸੀ, ਕਿਉਂਕਿ ਉਹਨਾਂ ਦੇ ਕੋਠੇ ਕੱਚੇ ਸੀਗੇ, ਡਿੱਗਦੇ ਸੀਗੇ। ਕੀ ਕਰਦੇ ਹੋ ਉੱਥੇ? ਹੁਣ ਜੇ ਕੋਈ ਹੈਲਪ ਕਰਨ ਗਿਆ, ਤੁਸੀਂ ਉਹਨੂੰ ਏਦਾਂ ਬਦਨਾਮ ਕਰ ਰਹੇ ਆ। ਸ਼ਰਮ ਕਰੋ ਯਾਰ। ਉਹ ਬੰਦੇ ਨੂੰ ਮੈਂ ਪਹਿਲਾਂ ਵੀ ਵੀਡੀਓਜ਼ ਬਣਾਈਆਂ ਕਿ ਉਹ ਬੰਦਾ ਬਾਕੀ ਧੰਨ ਨਾਲ ਸਲੂਟ ਕਰਦੇ, ਅਸੀਂ ਦਿਲੋਂ ਪ੍ਰੇ ਕਰਦੇ ਕਿ ਵਾਹਿਗੁਰੂ ਉਹਦੀ ਲੰਬੀ ਉਮਰ ਬਖਸ਼ੇ ਤੇ ਉਹਦੀ ਤਰੱਕੀ ਹੋਰ ਵੀ ਕਰੇ, ਜਿੰਨਾ ਉਹ ਪੰਜਾਬੀਆਂ ਦੇ ਨਾਲ ਖੜ ਰਿਹਾ ਇਸ ਟਾਈਮ। ਪਰ ਤੁਸੀਂ ਕੀ ਕੀ ਇਨਾਮ ਦੇ ਰਹੇ ਹੋ ਤੁਸੀਂ? ਤੁਸੀਂ ਯਾਰ ਸ਼ਰਮ ਕਰੋ ਥੋੜੀ ਬਹੁਤੀ, ਨਾ ਕਰਿਆ ਕਰੋ ਇਦਾਂ ਮੇਰਾ ਵੀਰ। ਬੰਦਾ ਇੱਕ ਯਾਰ ਹੈਲਪ ਕਰ ਰਿਹਾ, 100 ਟਰੈਕਟਰ ਦੇਣ ਦਾ ਐਲਾਨ ਕੀਤਾ, 10 ਤਾਂ ਉਹਨੇ ਆਲਰੇਡੀ ਦੇ ਚੁੱਕੇ ਆ 100 ਟਰੈਕਟਰ। ਤੁਸੀਂ ਕਿਸੇ ਨੂੰ ਕੀ ਦਿੱਤਾ ਦੱਸੋ ਪਹਿਲਾਂ ਮੈਨੂੰ। ਜਿਹੜੇ ਜਿਨ੍ਹਾਂ ਨੇ ਕਮੈਂਟ ਕੀਤੇ ਨਾ ਥੱਲੇ ਐਦਾਂ ਦੇ ਫੁੱਦੂ ਫੁੱਦੂ ਕਮੈਂਟ ਕੀਤੇ ਆ, ਉਹ ਦੱਸਣ ਉਹਨਾਂ ਨੇ ਕੀ ਕੀਤਾ। ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ, ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ? ਬੰਦਾ ਹੈਲਪ ਕਰ ਰਿਹਾ, ਬੰਦਾ ਪਾਣੀ ਵਾਂਗੂ ਨੋਟ ਬਹਾ ਰਿਹਾ ਹੈ, ਮਲਮ ਲਾਉਣ ਦੀ ਇੱਕ ਕੋਸ਼ਿਸ਼ ਕਰ ਰਿਹਾ ਜਿੰਨਾਂ ਨੂੰ ਦਾ ਵੀ ਵਿਚਾਰਿਆਂ ਦਾ ਨੁਕਸਾਨ ਹੋਇਆ। ਸਾਨੂੰ ਪਤਾ ਕਿ ਨੁਕਸਾਨ ਜ਼ਿਆਦਾ ਹੋ ਗਿਆ, ਉਹ ਲੱਖ ਰੁਪਇਆ ਦੇ ਰਿਹਾ, ਕਿਸੇ ਨੂੰ 50,000 ਦੇ ਰਿਹਾ, ਨਹੀਂ, ਪਰ ਯਾਰ ਇੱਕ ਮਲਮ ਤਾਂ ਲਾ ਰਿਹਾ ਬੰਦਾ, ਇੱਕ ਮਲਮ ਲਾਉਣ ਦਾ ਬੰਦਿਆਂ ਨੂੰ ਹੌਸਲਾ ਦੇ ਰਿਹਾ। ਹਲੇ ਕੱਲਾ Mankirt Aulakh ਆ, ਉਸ ਤੋਂ ਬਾਅਦ ਕਿੰਨੇ ਸਿੰਗਰਾਂ ਨੇ ਦਾਅਵੇ ਕੀਤੇ ਹੋਏ ਆ, ਪਿੰਡਾਂ ਦੇ ਪਿੰਡ ਗੋਦ ਲਿੱਤੇ ਹੋਏ ਆ। ਉਹ ਕਹਿੰਦੇ ਅਸੀਂ ਆਉਣਾ ਜਦੋਂ ਪਾਣੀ ਥੱਲੇ ਉਤਰ ਗਿਆ, ਉਦੋਂ ਪਤਾ ਲੱਗਣਾ ਕਿੰਨਾ ਨੁਕਸਾਨ ਹੋ ਗਿਆ, ਕੀ ਕੁਝ ਹੋ ਗਿਆ। ਤੇ ਤੁਸੀਂ ਉਦੋਂ ਕਿਸੇ ਨੂੰ ਕੀ ਕਹੋਗੇ ਕਿ ਕੀ ਖਾਧਾ ਉਹਨੇ, ਕੀ ਪੀਤਾ? ਏਦਾਂ ਨਾ ਕਰਿਆ ਕਰੋ, ਨਾ ਕਰਿਆ ਕਰੋ ਮੇਰਾ ਵੀਰ, ਨਾ ਕਰਿਆ ਕਰੋ। ਬੰਦਾ ਇੰਨੀ ਸੇਵਾ ਕਰਦਾ, ਫਿਰ ਉਹਦਾ ਦਿਲ ਟੁੱਟਦਾ। ਉਹ ਥੱਕ ਹਾਰ ਕੇ ਸਵੇਰ ਦਾ ਲੱਗ ਜਾਂਦਾ ਪੈਸੇ ਵੰਡਣ, ਘਰਾਂ 'ਚ ਜਾ ਜਾ ਕੇ ਪੈਸੇ ਵੰਡ ਰਿਹਾ ਤੇ ਸ਼ਾਮ ਨੂੰ ਵਾਪਸ ਆਉਂਦਾ। ਤੇ ਤੁਹਾਨੂੰ ਪਤਾ ਉਹਨੂੰ ਥ੍ਰੈਟ ਵੀ ਇੰਨੇ ਮਿਲੇ ਹੋਏ ਆ, ਫਿਰ ਵੀ ਉਹ ਜਾਨ ਦੀ ਬਾਜੀ ਲਾ ਕੇ ਕਰ ਰਿਹਾ। ਤੁਹਾਨੂੰ ਪਤਾ ਪਹਿਲਾਂ ਵੀ ਸਿੱਧੂ ਮੂਸੇਵਾਲਾ ਤੁਰ ਗਿਆ ਸੀਗਾ, ਉਹ ਵੀ ਇਦਾਂ ਹੀ ਗਿਆ ਸੀ, ਤੇ ਹੁਣ ਇਹ ਬੰਦਾ ਵਿਚਾਰਾ ਸੇਵਾ ਕਰ ਰਿਹਾ। ਜਾਣ ਦਿਆ ਕਰੋ, ਕਰ ਲੈਣ ਦਿਓ ਉਹਨੂੰ ਬੰਦੇ ਨੂੰ ਵਿਚਾਰੇ ਨੂੰ ਸੇਵਾ, ਨਾ ਥੱਲੇ ਕਮੈਂਟ ਕਰਿਆ ਕਰੋ।
ਬਾਕੀ ਆਹ ਟਾਈਮ ਨਿਕਲਣਾ ਤੋਂ ਬਾਕੀ ਜੋ ਮਰਜ਼ੀ ਕਰੀ ਜਾਓ, ਬਾਅਦ ਚ ਉਹਦੀ ਨਾਰਮਲ ਲਾਈਫ ਹੋ ਜਾਣੀ, ਠੀਕ ਆ। ਤੁਸੀਂ ਉਹਦੇ ਗਾਣੇ ਦੇਖਣੇ ਦੇਖਿਓ, ਸੁਣਨੇ ਸੁਣਿਓ, ਨਹੀਂ ਸੁਣਨੇ ਨਾ ਸੁਣਿਓ, ਗਾਣੇ ਥੱਲੇ ਜੋ ਕਮੈਂਟ ਕਰਨਾ ਕਰਿਓ ਨਾ ਕਰਿਓ, ਤੁਹਾਡੀ ਆਪਸੀ ਪਰਸਨਲ ਗੱਲ ਹੋਊਗੀ। ਪਰ ਇਹ ਹੁਣ ਯਾਰ ਪੰਜਾਬ ਦੀ ਗੱਲ ਆ, ਪੰਜਾਬ ਹੁਣ ਉਹ ਪੰਜਾਬ ਦੇ ਲਈ ਖੜਾ ਤੇ ਪੰਜਾਬ ਨੂੰ ਤੁਸੀਂ ਸਮਝ ਲਿਆ, ਪੰਜਾਬ ਨੂੰ ਹੀ ਬੋਲ ਰਿਹਾ ਤੁਸੀਂ, ਕਿਉਂਕਿ ਉਹ ਬੰਦਾ ਯਾਰ ਪੰਜਾਬ ਲਈ ਕਰ ਰਿਹਾ ਪੈਸੇ ਇਕੱਠੇ, ਉਹ ਬੰਦਾ ਪੰਜਾਬ ਲਈ ਪੈਸੇ ਵੰਡ ਰਿਹਾ ਔਰ ਆਪਣੀ ਜੇਬ ਚੋਂ ਵੰਡ ਰਿਹਾ। ਤੁਹਾਨੂੰ ਪਤਾ ਹੈ ਉਹਨੇ ਕਿੱਦਾਂ ਵੀ ਕਮਾਏ, ਕਿੱਦਾਂ ਨਹੀਂ ਕਮਾਏ, ਕਿੰਨੇ ਸਾਲਾਂ ਦੀ ਕਮਾਈ ਹੋਊਗੀ, ਕੀ ਕੁਝ ਵੀ ਕਰ ਸਕਦਾ ਯਾਰ ਉਹ ਆਪਣੀ ਲਾਈਫ ਹੋਰ ਵੀ ਜਿੰਨਾ ਪੈਸਾ ਵੰਡ ਰਿਹਾ, ਇਹ ਪੈਸੇ ਦਾ ਉਹ ਆਪਣੀ ਲਾਈਫ ਜੀ ਸਕਦੇ ਲਗਜ਼ਰੀ ਵਧੀਆ, ਕਿਤੇ ਵੀ ਜਾ ਕੇ, ਕਿਸੇ ਵੀ ਕੰਟਰੀ 'ਚ ਜਾ ਕੇ ਟ੍ਰਿਪ। ਉਹਨੇ ਉਹ ਕਹੀ ਵੀ ਜਾਂਦਾ, ਕਹਿੰਦਾ ਮੈਂ ਜੀ ਵੈਗਨ ਲੈਣੀ ਸੀ 5 ਕਰੋੜ ਦੀ, ਮੈਂ ਬੁੱਕ ਕਰਾਈ ਹੋਈ ਸੀ, ਨਹੀਂ ਲਊਂਗਾ ਕਹਿੰਦਾ ਮੈਂ। ਸੋ ਸਮਝਿਆ ਕਰੋ ਤੇ ਪੰਜਾਬ ਲਈ ਪ੍ਰੇ ਕਰਿਆ ਕਰੋ, ਐਦਾਂ ਨਾ ਕਰਿਆ ਕਰੋ। ਛੋਟੀ ਜਿਹੀ ਜ਼ਿੰਦਗੀ ਆਪਣੀ ਇਦਾਂ ਤੁਰ ਜਾਣੀ ਮੇਰਾ ਵੀਰ, ਸਭ ਦਾ ਭਲਾ ਮੰਗਿਆ ਕਰੋ ਤੇ ਪੰਜਾਬ ਆਪਣਾ ਚੜ੍ਹਦੀ ਕਲਾ 'ਚ ਰਹੇ, ਪ੍ਰੇ ਕਰਿਓ ਸਾਰਿਆਂ ਲਈ ਤੇ ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਤੇ ਮੈਨੂੰ ਬਹੁਤ ਹੀ ਸਕੂਨ ਮਿਲਦਾ ਜਦੋਂ ਮੈਂ ਦੇਖਦਾ ਕਿ ਲੋਕ ਇੱਕ ਦੂਜੇ ਦੀ ਮਦਦ ਆਪਣੀ ਜਾਨ ਤੋਂ ਵੱਧ ਕੇ ਔਰ ਆਪਣੇ ਆਪਣੇ ਨੁਕਸਾਨ ਤੋਂ ਵੱਧ ਕੇ ਦੂਜਿਆਂ ਦਾ, ਲੋਕਾਂ ਦਾ ਭਰਪਾਈ ਕਰ ਰਿਹਾ। ਉਹਨਾਂ ਨੂੰ ਇਹ ਨਹੀਂ ਕਿ ਮੇਰਾ ਨੁਕਸਾਨ ਹੋਇਆ, ਉਹ ਕਹਿੰਦੇ ਕੋਈ ਗੱਲ ਨਹੀਂ, ਉਹ ਬੰਦਾ ਸਾਹਮਣੇ ਵਾਲਾ ਠੀਕ ਰਵੇ। ਮੈਨੂੰ ਜਦੋਂ ਇਦਾਂ ਦੀ ਵੀਡੀਓਜ਼ ਆਉਂਦੀਆਂ ਨਾ, ਸੱਚੀ ਦਿਲ ਖੁਸ਼ ਹੁੰਦਾ। ਤੇ thank you ਆ। ਤੇ ਪੰਜਾਬ ਆਪਣਾ ਚੜ੍ਹਦੀ ਕਲਾ 'ਚ ਰਹੂਗਾ। ਕਮੈਂਟਾਂ ਦੇ ਵਿੱਚ ਜਰੂਰ ਲਿਖਣਾ ਤੁਸੀਂ ਵਾਹਿਗੁਰੂ ਤੇ ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਹੀ ਰਹੂਗਾ ਫਿਰ ਆਪਣਾ ਪੰਜਾਬ। ਤੇ ਜੋ ਵੀ ਤੁਹਾਡਾ ਇਸ ਬਾਰੇ ਕਹਿਣਾ ਹੋਇਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਪਲੀਜ਼ ਕਰ ਦਿਓ ਔਰ ਉਹ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ, ਨਵਾਂ ਚੈਨਲ ਆ। ਜਿਹੜੀ ਵੀਡੀਓ ਵੱਡੇ ਚੈਨਲਾਂ ਤੇ ਨਹੀਂ ਆਉਂਦੀਆਂ, ਵੱਡੇ ਚੈਨਲਾਂ ਤੇ ਪੰਜਾਬ ਦੀ ਕੋਈ ਗੱਲ ਨਹੀਂ ਰੱਖਦੇ, ਆਪਾਂ ਤੁਹਾਡੇ ਲਈ ਉਹ ਗੱਲ ਇਸ ਚੈਨਲ ਤੇ ਰੱਖਿਆ ਕਰਨੀ ਹੈ। ਤਾਂ ਕਰਕੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। Thank you.